ਅਸੀਂ ਸਾਰੇ ਜਾਣਦੇ ਹਾਂ ਕਿ ਅੰਗਰੇਜ਼ਾਂ ਨੇ ਪੂਰੇ ਭਾਰਤ ਨੂੰ ਆਪਣਾ ਗੁਲਾਮ ਬਣਾਇਆ ਅਤੇ ਸੈਂਕੜੇ ਸਾਲਾਂ ਤੱਕ ਇੱਥੇ ਰਾਜ ਕੀਤਾ। ਉਹਨਾਂ ਨੇ ਭਾਰਤੀ ਲੋਕਾਂ ਨੂੰ ਬਹੁਤ ਤਸੀਹੇ ਦਿੱਤੇ, ਪਰ ਸਾਡੇ ਦੇਸ਼ ਵਿੱਚ ਇੱਕ ਅਜਿਹਾ ਰਾਜ ਵੀ ਹੈ ਜਿੱਥੇ ਅੰਗਰੇਜ਼ਾਂ ਨੇ ਸ਼ਾਸਨ ਕਰਨਾ ਉਹਨਾਂ ਦਾ ਸੁਪਨਾ ਹੀ ਬਣ ਕੇ ਰਹਿ ਗਿਆ। ਅੰਗਰੇਜ਼ਾਂ ਨੇ ਇਸ ਨੂੰ ਕਦੇ ਵੀ ਆਪਣਾ ਗੁਲਾਮ ਨਹੀਂ ਬਣਾ ਸਕੇ। ਸਾਰੇ ਭਾਰਤੀ ਅਤੇ ਵਿਦੇਸ਼ਾਂ ਦੇ ਵਿੱਚ ਇਹ ਜਾਣਦੇ ਹਾਂ ਕਿ ਅਸੀਂ ਅੰਗਰੇਜ਼ਾਂ ਨੇ ਪੂਰੇ ਭਾਰਤ ਨੂੰ ਗੁਲਾਮ ਬਣਾਈ ਰੱਖਿਆ ਅਤੇ ਸੈਂਕੜੇ ਸਾਲ ਭਾਰਤ ਉੱਪਰ ਆਪਣਾ ਧੌਂਸ ਜਮਾਈ ਅਤੇ ਕਬਜ਼ੇ ਕੀਤੇ, ਪਰ ਭਾਰਤ ਦਾ ਇੱਕ ਅਜਿਹਾ ਰਾਜ ਹੈ ਜਿਸ ਉੱਪਰ ਅੰਗਰੇਜ਼ ਇੱਕ ਦਿਨ ਵੀ ਆਪਣਾ ਰਾਜ ਨਹੀਂ ਕਰ ਸਕੇ ਅਤੇ ਨਾ ਹੀ ਆਪਣਾ ਗੁਲਾਮ ਬਣਾ ਸਕੇ। ਇਸ ਬਾਰੇ ਅਸੀਂ ਅੱਜ ਤੁਹਾਡੇ ਨਾਲ ਖਾਸ ਗੱਲਬਾਤ ਕਰਾਂਗੇ। ਵੀਡੀਓ ਦੇ ਅੰਤ ਤੱਕ ਬਣੇ ਰਹੋ, ਤੁਹਾਨੂੰ ਅਸੀਂ ਵੀਡੀਓ ਵੀ ਦਿਖਾਵਾਂਗੇ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੇ ਤਾਂ ਇਸ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਚੈਨਲ ਸਾਡੇ ਨਾਲ ਜੁੜਨ ਦੇ ਲਈ ਸਬਸਕ੍ਰਾਈਬ ਕਰ ਲਓ। ਤੁਸੀਂ ਜੁੜ ਚੁੱਕੇ ਹੋ Daily Post 5Aab channel ਦੇ ਨਾਲ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਹੈ। ਮੈਂ ਹਾਂ ਸ਼ਰਨਦੀਪ ਸਿੰਘ। ਹੁਣ ਅਸੀਂ ਗੱਲ ਕਰਦੇ ਹਾਂ ਭਾਰਤ ਦੇ ਉਸ ਸਭ ਤੋਂ ਸੁੰਦਰ ਅਤੇ ਸਭ ਤੋਂ ਵਧੀਆ ਇੱਕ ਰਾਜ ਦੀ, ਜਿੱਥੇ ਅੰਗਰੇਜ਼ ਇੱਕ ਦਿਨ ਵੀ ਆਪਣਾ ਰਾਜ ਨਹੀਂ ਕਰ ਸਕੇ ਸਥਾਪਿਤ ਅਤੇ ਨਾ ਹੀ ਉਹਨਾਂ ਨੇ ਕਦੇ ਕਾਬਜ਼ ਕਰਨ ਦੇ ਵਿੱਚ ਕਾਮਯਾਬ ਹੋਏ। ਉਹ ਭਾਰਤ ਦਾ ਇੱਕ ਅਜਿਹਾ ਰਾਜ ਹੈ ਜਿੱਥੇ ਜਾਣ ਵਾਸਤੇ ਹਰ ਇੱਕ ਭਾਰਤੀ ਦਾ ਸੁਪਨਾ ਹੁੰਦਾ ਹੈ ਕਿ ਉਸ ਸਭ ਤੋਂ ਸੁੰਦਰ ਰਾਜ ਦੇ ਵਿੱਚ ਘੁੰਮਣ ਦੇ ਲਈ ਜਾਇਆ ਜਾਵੇ, ਉੱਥੋਂ ਦੇ ਰਹਿਣ ਸਹਿਣ ਦੇਖਿਆ ਜਾਵੇ, ਉੱਥੋਂ ਦਾ ਸਭ ਤੋਂ ਸਾਫ਼ ਸੁਥਰਾ ਵਾਤਾਵਰਨ, ਉਸ ਦੇ ਵਿੱਚ ਘੁੰਮਣ ਦਾ ਆਨੰਦ ਹੀ ਵੱਖਰਾ ਹੈ। ਚਾਰੇ ਪਾਸੇ ਸਮੁੰਦਰ ਦੀ ਸਮੁੰਦਰ ਦੇ ਨਾਲ ਘਿਰਿਆ ਹੋਇਆ ਉਹ ਰਾਜ, ਜਿਸ ਉੱਪਰ ਵਿਦੇਸ਼ਾਂ ਤੋਂ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੋਕ ਘੁੰਮਣ ਦੇ ਲਈ ਆਉਂਦੇ ਹਨ। ਭਾਰਤੀ, ਪੰਜਾਬੀ, ਹਰੇਕ ਦਾ ਸੁਪਨਾ ਹੁੰਦਾ ਕਿ ਮੈਂ ਉਸ ਰਾਜ ਦੇ ਵਿੱਚ ਘੁੰਮਾਂ ਅਤੇ ਉਸ ਸੁੰਦਰ ਜਗ੍ਹਾ ਨੂੰ ਦੇਖਾਂ। ਇਸ ਸੁੰਦਰ ਰਾਜ 'ਤੇ ਅੰਗਰੇਜ਼ ਕਬਜ਼ਾ ਨਹੀਂ ਕਰ ਸਕੇ। ਅਜਿਹਾ ਹੀ ਨਹੀਂ, ਇਸ ਰਾਜ ਕੋਲ ਦੌਲਤ, ਬਹੁਤ ਸਾਰੀ ਦੌਲਤ ਹੈ। ਇਹ ਸੁੰਦਰ, ਸਭ ਤੋਂ ਸੁੰਦਰ ਰਾਜ ਹੈ। ਅੱਜ ਵੀ ਆਪਣੀ ਸੁੰਦਰਤਾ ਲਈ ਸੈਲਾਨੀਆਂ ਦੀ ਪਹਿਲੀ ਪਸੰਦ ਬਣਿਆ ਹੋਇਆ ਹੈ। ਅਸੀਂ ਗੱਲ ਕਰ ਰਹੇ ਹਾਂ ਭਾਰਤ ਦੇ ਸਭ ਤੋਂ ਸੁੰਦਰ ਰਾਜ ਗੋਆ ਦੀ। ਜੀ ਹਾਂ, ਬਿਲਕੁਲ, ਗੋਆ ਰਾਜ ਇੱਕ ਅਜਿਹਾ ਹੈ ਜਿਸ ਉੱਪਰ ਅੰਗਰੇਜ਼ ਕਦੇ ਵੀ ਆਪਣਾ ਗੁਲਾਮ ਨਹੀਂ ਬਣਾ ਸਕੇ। ਸਮੁੰਦਰ ਦੇ ਨਾਲ ਚਾਰੇ ਪਾਸੇ ਤੋਂ ਘਿਰਿਆ ਹੋਇਆ ਇੱਕ ਬਹੁਤ ਹੀ ਸੁੰਦਰ ਰਾਜ ਹੈ। ਇਸ ਰਾਜ ਅੰਗਰੇਜ਼ਾਂ ਦੇ ਅੱਤਿਆਚਾਰ ਤੋਂ ਬਚਿਆ ਰਿਹਾ। ਇਸ ਦਾ ਕਾਰਨ, ਸਭ ਤੋਂ ਵੱਡਾ ਕਾਰਨ ਸੀ ਕਿਉਂਕਿ ਇੱਥੇ ਪੁਰਤਗਾਲੀਆਂ ਨੇ ਸਭ ਤੋਂ ਪਹਿਲਾਂ ਆ ਕੇ ਕਬਜ਼ਾ ਕੀਤਾ। ਵਾਸਕੋ ਡੀ ਗਾਮਾ ਦੁਆਰਾ ਭਾਰਤ ਦੀ ਖੋਜ ਕਰਨ ਤੋਂ ਬਾਅਦ ਹੀ ਪੁਰਤਗਾਲੀਆਂ ਨੇ ਇੱਥੇ ਵਪਾਰ ਕਰਨਾ ਸ਼ੁਰੂ ਕਰ ਦਿੱਤਾ ਸੀ। 1498 ਈਸਵੀ ਦੇ ਵਿੱਚ ਪੁਰਤਗਾਲੀਆਂ ਨੇ ਗੋਆ ਰਾਜ ਦੇ ਉੱਪਰ ਕਬਜ਼ਾ ਕਰ ਲਿਆ। ਉਹਨਾਂ ਨੇ ਵਪਾਰ ਕਰਨਾ ਸ਼ੁਰੂ ਕਰ ਦਿੱਤਾ। ਇਸ ਸਮੇਂ ਦੇ ਦੌਰਾਨ ਅੰਗਰੇਜ਼ਾਂ ਅਤੇ ਪੁਰਤਗਾਲੀਆਂ ਵਿਚਕਾਰ ਕਈ ਜੰਗਾਂ ਹੋਈਆਂ, ਪਰ ਗੋਆ ਕਦੇ ਵੀ ਅੰਗਰੇਜ਼ਾਂ ਦੇ ਅਧੀਨ ਨਹੀਂ ਰਿਹਾ ਕਿ ਪੁਰਤਗਾਲੀਆਂ ਨੇ ਹਮੇਸ਼ਾ ਹੀ ਅੰਗਰੇਜ਼ਾਂ ਦਾ ਮੂੰਹ ਤੋੜ ਜਵਾਬ ਦਿੱਤਾ ਅਤੇ ਗੋਆ ਨੂੰ ਆਪਣੇ ਅਧੀਨ ਕਰਕੇ ਅਤੇ ਸਭ ਤੋਂ ਜ਼ਿਆਦਾ ਸਮਾਂ ਗੋਆ ਉੱਪਰ ਰਾਜ ਕੀਤਾ। ਇੱਕ ਨਹੀਂ, ਦੋ ਨਹੀਂ, ਤਕਰੀਬਨ ਸੈਂਕੜੇ ਸਾਲ ਗੋਆ ਦੇ ਉੱਪਰ ਪੁਰਤਗਾਲੀ ਕਾਬਜ਼ ਰਹੇ। ਸਾਰਾ ਭਾਰਤ ਅੰਗਰੇਜ਼ਾਂ ਤੋਂ 1947 ਦੇ ਵਿੱਚ ਆਜ਼ਾਦ ਹੋ ਗਿਆ, ਪਰ ਗੋਆ ਰਾਜ ਇੱਕ ਅਜਿਹਾ ਰਾਜ ਹੈ ਜਿਸ ਨੂੰ ਆਜ਼ਾਦ ਹੋਣ ਦੇ ਲਈ 1961 ਈਸਵੀ ਤੱਕ ਇੰਤਜ਼ਾਰ ਕਰਨਾ ਪਿਆ। 1961 ਈਸਵੀ ਦੇ ਵਿੱਚ ਪੁਰਤਗਾਲੀਆਂ ਦਾ ਰਾਜ ਖਤਮ ਹੋਇਆ ਅਤੇ ਭਾਰਤ ਦਾ ਇੱਕ ਅਟੁੱਟਵਾਂ, ਸਭ ਤੋਂ ਵਧੀਆ, ਸਭ ਤੋਂ ਸੁੰਦਰ ਅਤੇ ਸਭ ਤੋਂ ਕੀਮਤੀ ਰਾਜ ਗੋਆ ਆਜ਼ਾਦ ਹੋਇਆ। ਅੰਗਰੇਜ਼ ਭਾਰਤ ਵਿੱਚ 1608 ਈਸਵੀ ਦੇ ਵਿੱਚ ਭਾਰਤ ਦੇ ਸੂਰਤ ਸ਼ਹਿਰ ਦੇ ਵਿੱਚ ਪਹੁੰਚੇ। ਉਹ ਵਪਾਰ ਕਰਕੇ ਭਾਰਤੀ ਸਰੋਤ ਅਤੇ ਦੌਲਤ ਆਪਣੇ ਦੇਸ਼ ਵਿੱਚ ਲਿਆਉਂਦੇ ਸਨ। ਹੌਲੀ ਹੌਲੀ ਉਹਨਾਂ ਨੇ ਦੇਸ਼ 'ਤੇ ਕਬਜ਼ਾ ਕਰਨਾ ਸ਼ੁਰੂ ਕਰ ਦਿੱਤਾ। 1947 ਦੇ ਵਿੱਚ ਵੱਡੀਆਂ ਕੁਰਬਾਨੀਆਂ, ਸੰਘਰਸ਼ ਕਰਨ ਤੋਂ ਬਾਅਦ ਆਖਿਰਕਾਰ 1947 ਈਸਵੀ ਦੇ ਵਿੱਚ ਭਾਰਤ ਨੂੰ ਛੱਡਣ ਦੇ ਲਈ ਅੰਗਰੇਜ਼ ਮਜਬੂਰ ਹੋ ਗਏ ਅਤੇ ਆਖਿਰ ਉਹਨਾਂ ਨੂੰ 1947 ਦੇ ਵਿੱਚ ਦੇਸ਼ ਛੱਡ ਕੇ ਜਾਣਾ ਪਿਆ। ਪਰ ਗੋਆ ਰਾਜ ਪੁਰਤਗਾਲੀਆਂ ਦੇ ਕਬਜ਼ੇ ਦੇ ਅਧੀਨ ਰਿਹਾ।
ਜਦੋਂ ਪੂਰਾ ਦੇਸ਼ ਆਜ਼ਾਦ ਹੋ ਗਿਆ ਤਾਂ ਗੋਆ ਪੁਰਤਗਾਲੀਆਂ ਨੇ ਆਪਣਾ ਗੁਲਾਮ ਬਣਾ ਕੇ ਰੱਖਿਆ ਅਤੇ ਭਾਰਤ ਉੱਪਰ ਲਗਭਗ ਪੁਰਤਗਾਲੀਆਂ ਨੇ ਗੋਆ ਰਾਜ ਦੇ ਉੱਪਰ 400 ਸਾਲ ਰਾਜ ਕੀਤਾ। ਜਦੋਂ ਅੰਗਰੇਜ਼ ਦੇਸ਼ ਛੱਡ ਕੇ ਚਲੇ ਗਿਆ ਤਾਂ ਗੋਆ ਪੁਰਤਗਾਲੀਆਂ ਦੇ ਹੱਥਾਂ ਵਿੱਚ ਕਾਬਜ਼ ਰਿਹਾ ਅਤੇ 1961 ਈਸਵੀ ਦੇ ਵਿੱਚ ਆਜ਼ਾਦ ਹੋਇਆ। ਤੁਹਾਨੂੰ ਦੱਸ ਦਈਏ ਕਿ ਅੰਗਰੇਜ਼ਾਂ ਅਤੇ ਪੁਰਤਗਾਲੀਆਂ ਦੇ ਵਿਚਕਾਰ ਕੁਝ ਸਮਝੌਤੇ ਹੋਏ, ਜਿਨ੍ਹਾਂ ਸਮਝੌਤਿਆਂ ਦੇ ਤਹਿਤ ਗੋਆ ਰਾਜ ਪੁਰਤਗਾਲੀਆਂ ਦੇ ਅਧੀਨ ਰਿਹਾ ਅਤੇ ਉਹ ਉੱਥੇ ਆਪਣਾ ਵਪਾਰ ਕਰਦੇ ਰਹੇ। ਅੰਗਰੇਜ਼ਾਂ ਨੇ ਪੁਰਤਗਾਲੀਆਂ ਦੇ ਖਿਲਾਫ ਲੜਾਈਆਂ ਲੜੀਆਂ, ਪਰ ਹਮੇਸ਼ਾ ਹੀ ਮੂੰਹ ਤੋੜ ਜਵਾਬ ਪੁਰਤਗਾਲੀਆਂ ਨੇ ਅੰਗਰੇਜ਼ਾਂ ਨੂੰ ਦਿੱਤਾ ਅਤੇ ਕਦੇ ਵੀ ਕਬਜ਼ਾ ਕਰਨ ਨਹੀਂ ਦਿੱਤਾ ਅਤੇ ਨਾ ਹੀ ਕਦੇ ਅੰਗਰੇਜ਼ਾਂ ਦੀ ਈਣ ਮੰਨੀ, ਜਿਸ ਕਰਕੇ ਗੋਆ ਰਾਜ ਇੱਕ ਅਜਿਹਾ ਰਾਜ ਹੈ ਭਾਰਤ ਦਾ ਜੋ ਅੰਗਰੇਜ਼ਾਂ ਦੇ ਕਬਜ਼ੇ ਦੇ ਅਧੀਨ ਨਹੀਂ ਰਿਹਾ, ਬਲਕਿ ਪੁਰਤਗਾਲੀਆਂ ਨੇ ਉਸ ਉੱਪਰ ਆਪਣੀ ਧੌਂਸ ਜਮਾਈ ਅਤੇ 400 ਸਾਲ ਤੋਂ ਵੱਧ ਸਮਾਂ ਗੋਆ ਨੂੰ ਆਪਣੇ ਅਧੀਨ ਰੱਖਿਆ। ਇੱਕ ਸੁਪਨਾ ਬਣ ਕੇ ਅੰਗਰੇਜ਼ਾਂ ਦਾ ਰਹਿ ਗਿਆ ਕਿ ਜਿਹੜੇ ਭਾਰਤ ਦੇ ਉੱਪਰ ਸਾਰੇ ਤੇ ਕਬਜ਼ਾ ਕਰ ਚੁੱਕੇ ਸਨ, ਪਰ ਇੱਕ ਗੋਆ ਰਾਜ ਦੇ ਉੱਪਰ ਕਦੀ ਵੀ ਉਹਨਾਂ ਨੇ ਕਬਜ਼ਾ ਨਹੀਂ ਕਰ ਪਾਏ ਅਤੇ ਨਾ ਹੀ ਉਸ ਨੂੰ ਜਿੱਤ ਪਾਏ। ਜੇਕਰ ਇਹ ਵੀਡੀਓ ਤੁਹਾਨੂੰ ਵਧੀਆ ਲੱਗੇ ਤਾਂ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰ ਲਓ। ਸਾਡੇ ਪਰਿਵਾਰ ਦੇ ਨਾਲ ਜੁੜ ਜਾਓ। Daily Post 5Aab channel ਨੂੰ ਸਬਸਕ੍ਰਾਈਬ ਕਰਕੇ ਤੁਸੀਂ ਨਵੀਆਂ ਤਾਜ਼ੀਆਂ ਅਪਡੇਟ ਦੇ ਨਾਲ ਜੁੜੇ ਰਹੋ।